ਸਾਨੂੰ ਸਾਡੀ ਬੱਚੀ ਚਾਹੀਦੀ ਆ, ਜਿੰਦਾ ਹੈਗੀ ਆ ਉਹ ਸਾਨੂੰ ਸੌਂਪ ਦਿਓ, ਮੁਰਦਾ ਹੈਗੀ ਆ ਉਹ ਸਾਨੂੰ ਸੌਂਪ ਦਿਓ। ਕਮੇਟੀ ਤੁਹਾਡਾ ਸਤਿਕਾਰ ਕਰਦੇ ਆ, ਤੁਸੀਂ ਕਮੇਟੀ ਦਾ ਸਤਿਕਾਰ ਕਰੋ। ਕਮੇਟੀ ਨੇ ਡਿਸਾਈਡ ਕੀਤਾ ਕਿ ਉਰੇ ਬੈਠੇ ਆ ਜੀ। ਪੁਲਿਸ ਪ੍ਰਸ਼ਾਸਨ ਨੂੰ ਆਪਾਂ ਚੱਲ ਸਮਾਂ ਮੰਗਦੇ ਆ, ਦੇ ਦਿੰਦੇ ਆ ਵੀ ਸਾਨੂੰ ਸਾਡੀ ਬੱਚੀ ਚਾਹੀਦੀ ਆ, ਜਿੰਦਾ ਹੈਗੀ ਆ ਉਹ ਸਾਨੂੰ ਸੌਂਪ ਦਿਓ, ਮੁਰਦਾ ਹੈਗੀ ਆ ਉਹ ਸਾਨੂੰ ਸੌਂਪ ਦਿਓ। ਠੀਕ ਹੈ ਜੀ, ਇਨਵੈਸਟੀਗੇਸ਼ਨ ਕਰਨੀ ਆਪਦੀ ਜੀ ਸਦਕੇ ਕਰੋ। ਕੱਲ ਦਾ ਸਾਰਾ ਐਲਾਨ ਹੈਗਾਗਾ ਕਿ ਮੌੜ ਦੀਆਂ ਜਿੰਨੀਆਂ ਵੀ ਰੋਡਾਂ ਹੈਗੀਆਂ ਉਹ ਸਾਰੀਆਂ ਬਲੌਕ ਹੋਣਗੀਆਂ ਜੀ। ਜੇ ਇਹਨਾਂ ਨੇ ਕੁਝ ਵੀ ਸਾਨੂੰ ਅਲਟੀਮੇਟਮ ਨਾ ਦਿੱਤਾ, ਪੂਰਾ ਬਾਜ਼ਾਰ ਬੰਦ ਹੋਵੇਗਾ, ਰੋਡ ਸਾਰੇ ਬੰਦ ਹੋਣਗੇ। ਜੇ ਕੱਲ ਤੱਕ ਵੀ ਕੁਝ ਪੁਖਤਾ ਨਾ ਹੋਇਆ ਤਾਂ ਜਥੇਬੰਦੀਆਂ ਦੇ ਸਾਰਿਆਂ ਨਾਲ ਗੱਲ ਹੋ ਚੁੱਕੀ ਹੈ। ਉਹ ਕਹਿੰਦੇ ਜੇ ਇਹ ਮਸਲੇ ਦਾ ਹੱਲ ਹੁੰਦਾ ਤਾਂ ਠੀਕ ਹੈ, ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਵੀ ਬੰਦ ਹੋਵੇਗਾ। ਇਹ ਕਮੇਟੀ ਦੀ ਡਿਸਕਸ ਹੋਈ ਹੈ। ਜੇ ਹੁਣ ਤੁਸੀਂ ਆਪਦੀ ਕੋਈ ਗੱਲ ਰੱਖਣਾ ਚਾਹੁੰਦੇ ਹੋ, ਇੱਕ ਇੱਕ ਕਰਕੇ ਗੱਲ ਰੱਖ ਦਿਓ, ਆਪਾਂ ਸੁਣਨ ਲਈ ਸਾਰੇ ਤਿਆਰ ਹਾਂ। ਹਾਂਜੀ।
ਤਸੱਲੀ ਵਾਸਤੇ ਥੋੜੀ ਸਿਰਫ ਕਰ ਗਈ ਗੱਲ, ਥੋੜੀ ਜਿਹੀ ਗੱਲ ਦਾ ਜਵਾਬ ਦਿੰਦਾ ਮੈਂ।
ਹਾਂਜੀ।
ਜਦੋਂ ਡੀਐਸਪੀ ਨੂੰ ਤੁਸੀਂ ਕਿਹਾ।